ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਆਖ ਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੈ ਗੁਰ ਗੋਬਿੰਦ, ਕੰਠ ਲਾਇ ਅਵਗਣ ਸਭ ਮੇਟੇ। ਦਿਆਲ ਪੁਰਖ ਬਖਸੰਤ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ।
ਸਤਿ ਸ੍ਰੀ ਅਕਾਲ। ਪਿੰਡ ਗਨਸੂਹਾ ਖੁਰਦ ਤੋਂ ਭਾਈ ਜਗਤਾਰ ਸਿੰਘ ਜੀ, ਪਿੰਡ ਮਾਜਰਾ ਤੋਂ ਭਾਈ ਹਰੀ ਸਿੰਘ ਜੀ ਦੇ ਪਰਿਵਾਰ, ਭਾਈ ਗੁਰਮੇਲ ਸਿੰਘ ਦਾ ਪਰਿਵਾਰ। ਪਿੰਡ ਮਾਜਰਾ ਤੋਂ ਭਾਈ ਹਰੀ ਸਿੰਘ ਜੀ, ਗੁਰਮੇਲ ਸਿੰਘ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਪਿੰਡ ਮੜੌਰ ਤੋਂ ਭਾਈ ਨਿਰਭੈ ਸਿੰਘ ਜੀ, ਜੋਰਾਵਰ ਸਿੰਘ ਜੀ। ਪਿੰਡ ਮੜੌਰ ਤੋਂ ਭਾਈ ਨਿਰਭੈ ਸਿੰਘ ਜੀ, ਜੋਰਾਵਰ ਸਿੰਘ ਜੀ। ਪਿੰਡ ਮੜੌਰ ਤੋਂ ਹੀ ਹਰਜਿੰਦਰ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਿੰਡ ਮੜੌਰ ਤੋਂ ਹਰਜਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਪਟਿਆਲਾ ਤੋਂ ਭਾਈ ਗੁਰਮੁਖ ਸਿੰਘ ਦਾ ਪਰਿਵਾਰ, ਪਟਿਆਲਾ ਤੋਂ ਭਾਈ ਗੁਰਮੁਖ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਮਹਾਂਪੁਰਖਾਂ ਤੋਂ ਆਪਣਾ ਸਰਪੋਤ ਦੀ ਬਖਸ਼ਿਸ਼ ਹਾਸਲ ਕਰਨਾ। ਕਰਨਾਲ ਤੋਂ ਬੋਲੇ ਸੋ ਨਿਹਾਲ। ਕਰਨਾਲ ਤੋਂ ਕਵਲਜੀਤ ਸਿੰਘ ਜੀ ਗੁਰੀ। ਬੋਲੇ ਸੋ ਨਿਹਾਲ। ਬਲਦੇਵ ਕਲੋਨੀ ਤੋਂ ਭਾਈ ਅਵਤਾਰ ਸਿੰਘ ਜੀ, ਬਲਦੇਵ ਕਲੋਨੀ ਤੋਂ ਭਾਈ ਅਵਤਾਰ ਸਿੰਘ ਜੀ। ਬੋਲੇ ਸੋ ਨਿਹਾਲ। ਪਟਿਆਲਾ ਤੋਂ ਬੀਬੀ ਅੰਮ੍ਰਿਤਪਾਲ ਕੌਰ ਜੀ, ਚਰਨਪਾਲ ਸਿੰਘ ਜੀ। ਬੋਲੇ ਸੋ ਨਿਹਾਲ। ਪਟਿਆਲਾ ਤੋਂ ਬੀਬੀ ਅੰਮ੍ਰਿਤਪਾਲ ਕੌਰ ਜੀ, ਚਰਨਪਾਲ ਸਿੰਘ ਜੀ।
ਇੱਥੇ ਰਸਤੇ 'ਚ ਇੱਕ ਗੱਡੀ ਖੜੀ ਹੈ, ਪੀ ਵੀ ਗਿਆਰਾਂ ਟੀ ਚੁਤਾਲੀ ਚੁਰੰਜਾ, ਪੀ ਵੀ ਗਿਆਰਾਂ ਟੀ ਚੁਤਾਲੀ ਚੁਰੰਜਾ। ਇਹ ਗੱਡੀ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਬੇਨਤੀ ਹੈ ਭਾਈ ਗੱਡੀ ਜਿਹੜੀ ਹੈ ਸਾਈਡ ਤੇ ਕਰਨ ਦੀ ਕਿਰਪਾਲਤਾ ਕਰਿਓ। ਪੀ ਵੀ ਗਿਆਰਾਂ ਟੀ ਚੁਤਾਲੀ ਚੁਰੰਜਾ ਗੱਡੀ ਇੱਧਰ ਰਸਤੇ 'ਚ ਖੜੀ ਹੈ, ਇੱਕ ਪਾਸੇ ਕਰਨ ਦੀ ਕਿਰਪਾਲਤਾ ਕਰੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਪਿੰਡ ਝਿੰਜਰਾਂ ਤੋਂ ਸਰਦਾਰ ਸੁਰਿੰਦਰ ਸਿੰਘ ਜੀ, ਮਾਤਾ ਪਰਮਜੀਤ ਕੌਰ ਜੀ। ਪਿੰਡ ਝਿੰਜਰਾਂ ਤੋਂ ਲੇਟ ਸਰਦਾਰ ਸੁਰਿੰਦਰ ਸਿੰਘ ਜੀ, ਮਾਤਾ ਪਰਮਜੀਤ ਕੌਰ ਜੀ। ਪਿੰਡ ਧਨੌਰਾ ਤੋਂ ਬਲਵਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਪਿੰਡ ਧਨੌਰਾ ਤੋਂ ਬਲਵਿੰਦਰ ਸਿੰਘ ਜੀ, ਉਹਨਾਂ ਦਾ ਬੇਟਾ ਸੁਖਦੀਪ ਸਿੰਘ ਜੀ। ਬੋਲੇ ਸੋ ਨਿਹਾਲ। ਦਿੱਲੀ ਤੋਂ ਭਾਈ ਖੁਸ਼ਿੰਦਰ ਸਿੰਘ ਜੀ, ਦਿੱਲੀ ਤੋਂ ਭਾਈ ਖੁਸ਼ਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਅਮਰੀਕਾ ਤੋਂ ਭਾਈ ਜਸਵਿੰਦਰ ਸਿੰਘ ਦਾ ਪਰਿਵਾਰ, ਅਮਰੀਕਾ ਤੋਂ ਭਾਈ ਜਸਵੰਤ ਸਿੰਘ ਜੀ ਦੇ ਬੇਟੇ ਗੁਰਦਰਸ਼ਨ ਸਿੰਘ ਜੀ ਤੇ ਜਸ਼ਨਪ੍ਰੀਤ ਸਿੰਘ ਜੀ। ਬੋਲੇ ਸੋ ਨਿਹਾਲ। ਭੁਪਿੰਦਰ ਸਿੰਘ ਜੀ ਪਟਿਆਲਾ ਤੋਂ, ਪਟਿਆਲਾ ਤੋਂ ਭਾਈ ਭੁਪਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਸੋ ਹਾਂ, ਜਿਹੜੀਆਂ ਸੰਗਤਾਂ ਸੇਵਾਦਾਰ ਜਿਹੜੇ ਨੇ ਰਹਿੰਦੇ ਨੇ, ਬੋਲੇ ਸੋ ਨਿਹਾਲ। ਜਿਨ੍ਹਾਂ ਨੇ ਗੁਰੂ ਕੇ ਲੰਗਰ ਦੀ ਸੇਵਾ, ਹੋਰ ਕਿਸੇ ਤਰ੍ਹਾਂ ਦੀ ਸੇਵਾ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮਿਕ ਸਰੂਪ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਛਤਰ ਚਵਰ ਤਖਤ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ। ਬੋਲੋ ਜੀ ਸ੍ਰੀ ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨੇ ਪਵਿੱਤਰ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਕੰਨ ਆਰਿਆਂ ਨਾਲ ਚਿਰਵਾਏ, ਦੇਗਾਂ ਵਿੱਚੋਂ ਉਬਾਲੇ ਖਾਧੇ, ਗੁਰਦੁਆਰੇ।